ਭਰਾਓ, ਆਹ ਗੱਡੀ ਹੈਗੀ ਏ ਜੀਰੇ ਦੀ, ਬਿਲਕੁਲ ਨਵੀਂ ਗੱਡੀ ਇਹ ਭਰਾਵਾਂ ਨੇ ਪਾਈ ਸੀ। ਤਾਂ ਇਹ ਟੈਂਕੀ ਤੇਲ ਦੀ ਭਰਾ ਕੇ ਤਾਂ ਇਹ ਗੱਡੀ ਕੋਈ ਕੰਮ ਕੁਮ ਕਰਾਉਂਦੀ ਪਈ ਸੀ ਜੀਰੇ, ਜਿੱਧਰ ਆਪਣਾ ਪਹਿਲਾਂ ਪੁਰਾਣਾ ਜੀ ਰੋਡ ਹੈ ਨਾ, ਉੱਥੇ ਵਰਕਸ਼ਾਪ ਨੂੰ ਸਾਹਮਣੇ ਬਾਹਰ ਖਲੋਤੀ ਸੀ। ਤੇ ਆਹ ਸਰਦਾਰ ਨੂੰ ਸ਼ਰਮ ਨਹੀਂ ਆਈ? ਵੇਖੋ ਦਾੜ੍ਹੀ ਤੇ ਉੱਤੇ ਖੱਟਾ ਪਰਨਾ ਬੱਧਾ ਹੈ, ਤਾਂ ਸਾਰੇ ਦਾ ਸਾਰਾ ਕਿਵੇਂ ਤੇਲ ਵਿੱਚੋਂ ਚੋਰੀ ਕਰੀ ਜਾਂਦਾ। ਬਾਕੀ ਉੱਤੇ ਆ ਨੰਬਰ ਦਿੱਤਾ ਉਹਨਾਂ ਵੀਰ ਮਾਲਕਾਂ ਨੇ। ਤਾਂ ਇਹ ਜਿਹੜੇ ਵੀ ਵੀਰ ਨੂੰ ਇਹ ਬੰਦੇ ਦੀ ਪਛਾਣ ਹੋਵੇ, ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊ, ਉਹਦਾ ਨਾਂ ਨਹੀਂ ਕੋਈ ਲੈਂਦਾ। ਇਸ ਬੰਦੇ ਦਾ ਨਾਂ ਦੱਸਣਾ ਬੜਾ ਜ਼ਰੂਰੀ ਹੈ। ਬਾਕੀ ਚਲੋ ਇਹਨੂੰ ਆਪਾਂ ਕੀ ਕੁੱਟਣਾ ਮਾਰਨਾ ਤਾਂ ਕੀ ਹੈ, ਪਰ ਸਿਰਫ ਇਹਨੂੰ ਇਹ ਹੀ ਪੁੱਛਣਾ ਵੀ ਤੂੰ ਸਰਦਾਰ ਬੰਦਾ, ਦਾੜ੍ਹੀ ਰੱਖੀ ਏ, ਪੱਗ ਬੱਧੀ ਏ, ਚੰਗੇ ਘਰ ਚੋਂ ਲੱਗਣਾ। ਜੇ ਤੂੰ ਚਿੱਟਾ ਪੀਣਾ ਤੇ ਮੋਹਰਿਆ ਪੋਸਤ ਖਾ ਲਾ, ਫੀਮ ਖਾ ਲਾ ਜਾਂ ਕੋਈ ਮਿਹਨਤ ਕੰਮ ਕਰ ਲਓ। ਤੁਸੀਂ ਕਿਹੜਿਆਂ ਕੰਮਾਂ ਦੇ ਲੱਗੇ ਜੇ? ਨਵੀਂ ਗੱਡੀ ਤੇ ਤਿੰਨ ਸੌ ਸਾਢੇ ਤਿੰਨ ਸੌ ਲੀਟਰ ਦੀ ਟੈਂਕੀ ਚਾਰ ਦੀ ਭਰੀ, ਇਹਨੇ ਭੌਂ ਘਬਾ ਦਿੱਤੀ ਹੋਣੀ ਸਿਰਫ ਇੱਕ ਚਿੱਟੇ ਦੇ ਖਾਤਰ। ਬਾਕੀ ਜੀਰੇ ਦੀ ਗੱਡੀ ਏ, ਤਾਂ ਤੁਹਾਨੂੰ ਬੇਨਤੀ ਹੈ ਵੀ ਇਹਨੂੰ ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਇੱਦਾਂ ਦੇ ਬੰਦੇ ਫੜਨੇ ਚਾਹੀਦੇ ਨੇ, ਬੰਦੇ ਫੜੀਚਣ ਤਾਂ ਫੇਰ ਕੋਈ ਮਾੜਾ ਮੋੜ ਚੋਰੀ ਹੋਵੇਗੀ। ਬਾਕੀ ਹੋਵੇਗਾ ਵੀ ਇਹ ਡਰਾਈਵਰ ਜਾਂ ਕਨੈਕਟਰ ਹੋਵੇਗਾ, ਪਹਿਲੀ ਗੱਲ ਤਾਂ ਡਰਾਈਵਰ ਹੀ ਹੋਵੇਗਾ, ਕਿਉਂਕਿ ਡਰਾਈਵਰ ਤੋਂ ਬਿਨਾਂ ਜਾਂ ਕਨੈਕਟਰ ਤੋਂ ਬਿਨਾਂ ਗੱਡੀ ਨੂੰ ਹੱਥ ਨਹੀਂ ਪਾਇਆ ਜਾਂਦਾ। ਦੂਜੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਗੱਡੀ ਖੁੱਲ੍ਹਣੀ ਕਿੱਥੋਂ ਹੈ, ਗੱਡੀ ਖੁੱਲ੍ਹਦੀ ਕਿੱਥੋਂ ਹੈ। ਜਦੋਂ ਵੀ ਚੋਰੀ ਕੀਤੀ ਜਾਏਗੀ, ਡਰਾਈਵਰ ਜਾਂ ਕਨੈਕਟਰ ਬਿਲਕੁਲ ਕੋਈ ਬੰਦਾ ਨਾਲ ਹੋਵੇਗਾ, ਉਹਦੇ ਬਿਨਾਂ ਚੋਰੀ ਨਹੀਂ ਕੀਤੀ ਜਾਂਦੀ। ਇਹ ਇਕੱਲਾ ਨਹੀਂ, ਇਹਦੇ ਨਾਲ ਇੱਕ ਦੋ ਸੱਜਣ ਹੋਰ ਵੀ ਹੋਣਗੇ, ਕਿਉਂਕਿ ਇਹ ਵੇਖੋ ਜੀ ਉਵੇਂ ਫੋਟੋ ਆਈ ਜਾਂਦੀ ਕੈਮਰੇ ਦੇ ਵਿੱਚ। ਇਹ ਜੀਰੇ ਦੀ ਗੱਡੀ ਏ, ਵਰਕਸ਼ਾਪ ਨੂੰ ਸਾਹਮਣੇ ਕੰਮ ਕਰਾਉਂਦੀ ਹੈ। ਜੇ ਮੇਰਾ ਖਿਆਲ ਇਹ ਪਹਿਲੇ ਚੱਕਰ ਚੱਲੀ, ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਗਰੁੱਪਾਂ 'ਚ ਭੇਜੋ।